ਹਾਏ ਓਏ ਡਾਢਿਆ ਰੱਬਾ, ਇਹ ਕੀ ਕਹਿਰ ਕਮਾ ਦਿੱਤਾ ਹੈ। ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਹੀ ਦੋ ਚਿਰਾਗ ਬੁਝਾ ਦਿੱਤੇ। ਮਾਮਲਾ ਮਾਨਸਾ ਜ਼ਿਲ੍ਹੇ ਦੇ ਨੇੜਲੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਦੋ ਸਕੂਲੀ ਬੱਚੇ ਬੱਸ ਦੀ ਲਪੇਟ ਵਿੱਚ ਆ ਗਏ ਤੇ ਦੋਨਾਂ ਦੀ ਮੌਤ ਹੋ ਗਈ। ਇਹ ਦੋਨੋਂ ਬੱਚੇ ਸਕੂਲ ਜਾ ਰਹੇ ਸੀ ਤਾਂ ਅਚਾਨਕ ਇੱਕ ਬੱਸ ਨੇ ਫੇਟ ਮਾਰ ਦਿੱਤੀ, ਜਿਸ ਦੇ ਕਾਰਨ ਦੋਨਾਂ ਦੀ ਸੜਕ ਦੇ ਵਿੱਚ ਮੌਤ ਹੋ ਗਈ ਤੇ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਪੀੜਤ ਪਰਿਵਾਰ ਨੇ ਹੁਣ ਇਨਸਾਫ ਦੀ ਮੰਗ ਕੀਤੀ।
ਬਾਈ ਜੀ ਕੁਛ ਨਹੀਂ, ਤੜਕੇ ਦੋ ਬੱਚੇ ਨਾ, ਉਹਦਾ ਡੈਡੀ ਬੱਚੇ ਨੂੰ ਛੱਡਣ ਜਾ ਰਿਹਾ ਸੀ ਸਕੂਲ। ਉਹ ਸਾਈਡ ਤੇ ਖੜੇ ਹੋਏ ਸੀ, ਚਿੱਟੀ ਪਟੜੀ ਤੋਂ ਸਾਈਡ ਤੇ ਖੜੇ ਹੋਏ ਸੀ, ਬਿਲਕੁਲ ਬਿਲਕੁਲ ਸਾਈਡ ਤੇ ਖੜੇ ਹੋਏ ਸੀ। ਪੀਆਰਟੀਸੀ ਵਾਲੇ ਨੇ ਆਪਦੀ ਜਲਦਬਾਜ਼ੀ ਦੇ ਵਿੱਚ ਪੂਰੀ ਕਾਹਲੀ ਦੇ ਵਿੱਚ ਫੇਟ ਮਾਰੀ ਆ ਬੱਚਿਆਂ ਨੂੰ ਤੇ ਦੋਨੇ ਬੱਚਿਆਂ ਦੀ ਦਰਦਨਾਕ ਤਰੀਕੇ ਨਾਲ ਮੌਤ ਹੋ ਗਈ। ਜਮਾਂ ਥੱਲੇ ਲਤੜਦਾ ਬੱਚਿਆਂ ਨੂੰ।
ਕੀ ਕੀ ਨਾਂ ਸੀ, ਕਿੰਨੀ ਉਮਰ ਸੀ?
ਉਹਨਾਂ ਦਾ ਇੱਕ ਕੁੜੀ ਦਾ ਮੰਨ ਕੇ ਚੱਲ ਸੀਗੀ ਆਪਣੇ ਛੇ ਸਾਲ ਦੀ, ਇੱਕ ਅੱਠ ਸਾਲ ਦੀ ਸੀਗੀ ਜੀ। ਹਾਂ, ਉਹਦਾ ਇੱਕ ਦਾ ਮੀਨਾ, ਇੱਕ ਦਾ ਨਾਮ ਜਸ- ਜਸਵੀਰ ਕੌਰ ਹੈ ਜੀ। ਠੀਕ ਹੈ ਜੀ। ਤੇ ਉਹਨਾਂ ਦੇ ਘਰ ਦਾ ਬਹੁਤ ਬੁਰਾ ਹਾਲ ਹੈ ਜੀ। ਪਹਿਲੇ ਉਹਨਾਂ ਦੇ ਚਾਰ ਪੰਜ ਕੁੜੀਆਂ ਨੇ ਤੇ ਇੱਕ ਭਾਈ ਆ ਮੁੰਡੇ ਦੇ। ਅਸੀਂ ਤਾਂ ਕਾਰਵਾਈ ਚਾਹੁੰਦੇ ਹਾਂ ਵੀ ਕਾਰਵਾਈ ਕੀਤੀ ਜਾਵੇ ਜੀ। ਪੀਆਰਟੀਸੀ ਦੇ ਵਿੱਚ ਸੁਣਨ ਦੇ ਵਿੱਚ ਆ ਵੀ ਆਇਆ ਜੀ, ਜਿਹੜੇ ਹੁਣ ਸਰਕਾਰੀ ਬੱਸਾਂ ਦੇ ਵਿੱਚ ਮੁਲਾਜ਼ਮ ਬੈਠੇ ਹੋਏ ਆ, ਗੱਡੀਆਂ ਚਲਾਈ ਜਾਂਦੇ ਆ ਡਰਾਈਵਰ, ਉਹ ਸਰਕਾਰੀ ਨਹੀਂ ਹੈਗੇ, ਉਹ ਅਰਧ ਸਰਕਾਰੀ ਮੰਨ ਕੇ ਚਲੋ ਵੀ ਨਾ ਤਾਂ ਪੱਕੇ ਆ ਨਾ ਕੱਚਿਆਂ 'ਚ ਆ, ਉਹ ਪ੍ਰਾਈਵੇਟ ਤੌਰ ਤੇ ਉਹਨਾਂ ਨੇ ਬਿਠਾਏ ਹੋਏ ਆ ਬਸ ਦਿਹਾੜੀਆਂ ਤੇ ਲਿਆ ਲਿਆ ਕੇ।
ਮਾਸੂਮ ਬੱਚਿਆਂ ਦਾ ਪਿਓ ਮਤਲਬ ਸਕੂਲ ਛੱਡਣ ਜਾ ਰਿਹਾ ਜਵਾਕਾਂ ਨੂੰ, ਠੀਕ ਆ, ਤੇ ਮਤਲਬ ਉਹਨੂੰ ਕੋਈ ਸਾਈਡ ਦੇ ਜਵਾਕ ਨੇ ਦੇਖ ਕੇ ਕੋਈ ਸਾਈਡ ਲਾਈ ਆਪਦੀ, ਤੇ ਇਹਨਾਂ ਨੂੰ ਆ ਕੇ ਬਈ ਪਿੱਛੋਂ ਗੱਡੀ ਚੜ੍ਹਾ ਤੀ ਜਵਾਕਾਂ ਦੇ। ਇਹ ਸਿਰਾ ਦਾ ਜਮਾ ਯਾਰ ਧੱਕਾ ਬਈ ਇਹਨਾਂ ਸਰਕਾਰਾਂ, ਠੀਕ ਆ। ਉੱਤੋਂ ਬਈ ਸਰਕਾਰੀ ਮੁਲਾਜ਼ਮ, ਠੀਕ ਆ, ਉੱਤੇ ਚੜ੍ਹ ਕੇ ਬੰਦਿਆਂ ਨੇ ਗੱਲ ਕੀਤੀ, ਠੀਕ ਆ, ਉਹਨਾਂ ਸਪੋਰਟ ਰੱਖੀ ਬੰਦਿਆਂ ਨੇ, ਤੇ ਬੰਦੇ ਉਹ ਕੱਢ ਕੇ ਵੀ ਲੈ ਗਏ, ਤੇ ਪਿੱਛੇ ਵੀ ਐਕਸੀਡੈਂਟ ਹੋਇਆ, ਠੀਕ ਆ ਬਾਈ। ਆਪਾਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਸਖਤ ਸਖਤ ਕਾਰਵਾਈ ਕੀਤੀ ਜਾਵੇ ਬਾਬਾ ਜੀ, ਤੇ ਕਰਿਓ ਜੀ ਸਪੋਰਟ ਸਾਰੇ ਬਈ। ਧੰਨਵਾਦ ਜੀ।
ਸਕੂਲ ਦੇ ਹੂੰ ਕੀ ਹੋਇਆ?
ਸਕੂਲ 'ਚ ਜਾ ਰਹੇ ਸੀ ਬੱਚੇ, ਚੱਕ ਬਸ ਇਹਨਾਂ ਨੇ ਮਗਰੋਂ ਆ ਕੇ ਬੱਸ ਮਾਰਤੀ, ਪਰ ਚੱਕਣ ਦਾ ਤਾਂ ਹੱਕ ਬਣਦਾ ਸੀ, ਰੋਕਣਾ ਸੀ। ਦੂਜੇ ਮੁੰਡੇ ਨੇ ਆ ਕੇ ਬੱਸ ਰੋਕੀ, ਫੇਰ ਰੋਕ ਕੇ ਚੱਕਿਆ।
ਅੱਛਾ, ਕਿਵੇਂ ਦੇਖਦੇ ਹੋ ਮਾਤਾ, ਕੀ ਕਹਿਣਾ ਚਾਹੋਗੇ ਇਹੋ ਜਿਹੀ ਗੱਲਾਂ?
ਹਾਂ, ਅਸੀਂ ਕੀ ਕਹਿਣਾ ਚਾਹੀਦਾ, ਇਹਦਾ ਹੱਲ ਹੋਣਾ ਚਾਹੀਦਾ ਸਰਕਾਰ ਨੂੰ। ਐ ਤੇ ਫਿਰ ਸਾਰੇ ਬੱਚੇ ਮਰ ਜਾਣਗੇ। ਰੋਜ਼ ਸਕੂਲ ਜਾਂਦੇ ਨੇ, ਕਿਹੜਾ ਇੱਕ ਦਿਨ ਜਾਂਦਾ? ਬੱਚੇ ਛੋਟੇ ਜਾਂਦੇ, ਜੇ ਗਰੀਬ ਬੰਦੇ ਦੇ ਬੱਚੇ ਪੈਦਲ ਵੀ ਨਹੀਂ ਸੀ ਵਿਚਾਰਾ, ਇੱਕ ਮੁੰਡਾ ਨਾਲ ਸੀ, ਉਹ ਵੀ ਭੱਜ ਕੇ ਬਚਿਆ। ਦੋ ਤਾਂ ਡੈਥ ਹੀ ਹੋ ਗਏ ਨੇ ਇੱਕ ਘਰ ਦੇ ਹੀ, ਫਿਰ ਹੀ ਕੀ ਹੋਣਾ ਚਾਹੀਦਾ? ਗਰੀਬ ਬੰਦੇ ਬੱਚੇ ਤੇ ਪੜ੍ਹਾਉਣੇ ਪੜ੍ਹਾਉਣੇ, ਚਾਹੇ ਸਕੂਲ ਬੰਦ ਕਰ ਦੇਣ ਸਰਕਾਰ, ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ ਵੱਡਿਆਂ ਵੱਡਿਆਂ ਦੇ ਵੀ ਕਰਨ, ਫਿਰ ਜਿਹਦੇ ਸਾਡੇ ਗਰੀਬਾਂ ਦੇ ਮਾਰਦੇ, ਵੱਡਿਆਂ ਦੇ ਵੀ ਸਕੂਲ ਬੰਦ ਕਰਨ ਸਰਕਾਰ, ਹੋਰ ਕੀ ਕਰੂਗੀ? ਬੱਚੇ ਤਾਂ ਫਿਰ ਐਂ ਰੋਜ਼ ਹੀ ਮਰਿਆ ਕਰਨਗੇ।
ਕਿਹੜੇ ਸਕੂਲ 'ਚ ਪੜ੍ਹਦੇ ਸੀ?
ਉੱਥੇ ਹੀ ਮੌਕੇ ਦੇ ਉੱਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ। ਥਾਣਾ ਇੰਚਾਰਜ ਨੇ ਦੱਸਿਆ ਕਿ ਬੱਸ ਦੇ ਡਰਾਈਵਰ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਜ ਮਨ ਐਸਆਈ ਸਮੇਤ ਪੁਲਿਸ ਪਾਰਟੀ ਦੇ ਅ, ਅ, ਦੀਵਾਲੀ ਦੇ ਤਿਉਹਾਰ ਕਾਰਨ ਅਮ, ਬੱਸ ਅੱਡਾ ਝੁਨੀਰ ਮੌਜੂਦ ਸੀ, ਤਾਂ ਉੱਥੇ ਸਾਨੂੰ ਇੱਕ ਇਤਲਾਹ ਮਿਲੀ ਵੀ ਝੁਨੀਰ ਤੋਂ ਸਾਈਡ ਮਾਨਸਾ ਵਾਲੀ ਸਾਈਡ ਇੱਕ ਬੱਸ ਨੇ ਐਕਸੀਡੈਂਟ ਕੀਤਾ ਹੈ। ਅਸੀਂ ਮੌਕਾ 'ਤੇ ਪੁੱਜੇ ਤਾਂ ਮੌਕਾ ਪਰ ਦੋ ਬੱਚਿਆਂ ਦੀ ਮੌਤ ਹੋਈ ਹੋਈ ਸੀ।
ਉਹ ਜੋ ਸਕੂਲ ਉਹਨਾਂ ਦਾ ਪਿਤਾ ਸ਼ਿੰਦਰ ਰਾਮ ਉਹਨਾਂ ਨੂੰ ਸਕੂਲ ਛੱਡਣ ਜਾ ਰਿਹਾ ਸੀਗਾ। ਇੱਕ ਬੱਚੀ ਦੀ ਉਮਰ ਸੱਤ ਕੁ ਸਾਲ ਹੈ, ਇੱਕ ਦੀ ਬਾਰਾਂ ਕੁ ਸਾਲ ਹੈਗੀ। ਬੱਸ ਉੱਪਰ ਚੜ੍ਹਨ ਕਾਰਨ ਦੋਨਾਂ ਦੀ ਮੌਕੇ 'ਤੇ ਮੌਤ ਹੋ ਗਈ ਤੇ ਡਰਾਈਵਰ ਰਣਜੀਤ ਸਿੰਘ ਪੁੱਤਰ ਕੌਰ ਸਿੰਘ ਨੂੰ ਮੌਕਾ ਤੋਂ ਗ੍ਰਿਫਤਾਰ ਕਰ ਲਿਆ, ਜਿਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇੱਕ ਪਿੱਛੇ ਵੀ ਐਕਸੀਡੈਂਟ ਹੋਇਆ ਗੱਡੀ ਦਾ ਬੱਸ ਦੇ ਨਾਲ ਹੀ ਪੀਆਰਟੀਸੀ ਦਾ।
ਹਾਂ, ਉਹ 'ਤੇ ਵੀ ਦੂਜੀ ਪੁਲਿਸ ਪਾਰਟੀ ਗਈ ਹੋਈ ਹੈ, ਉਹ ਬੱਸ ਵੱਜੀ ਹੈ ਗੱਡੀ ਦੇ ਵਿੱਚੋਂ ਪਿੱਛੇ, ਉਹਦੀ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਸੋ ਦੱਸ ਦਈਏ ਕਿ ਇਸ ਮੰਦਭਾਗੀ ਖਬਰ ਨੇ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜਾ ਦਿੱਤੀ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।